ਪਾਰਟੀ BJP ਦੀ ਚਰਚਾ ਨਾ ਹੋਵੇ, ਹੋ ਨਹੀਂ ਸਕਦਾ, ਕਿਉਂਕਿ ਸੈਂਟਰ ਤੋਂ ਲੈ ਕੇ ਇੱਥੇ ਤੱਕ ਵੀ ਤਾਰਾਂ ਖੜਕੀਆਂ ਪਈਆਂ। ਜਿਹੜਾ ਪੰਜਾਬ ਕਿਸੇ ਦੇ ਕਾਬੂ ਛੇਤੀ ਨਹੀਂ ਆਉਂਦਾ, ਉੱਥੇ ਵੀ ਦਬਦਬਾ ਕਹਿੰਦੇ ਕਿ BJP ਵਾਲੇ ਬਣਾਉਣ 'ਚ ਲੱਗੇ ਆ। ਇਹ ਕਦੇ ਨਹੀਂ ਦੇਖਿਆ ਗਿਆ, ਪਰ ਇਕਲੌਤੇ ਲੀਡਰ ਹੈ ਵਿਜੇ ਸਾਂਪਲਾ, ਜਿਨ੍ਹਾਂ ਨੂੰ ਅਹੁਦੇ ਵੀ ਵੱਡੇ ਮਿਲਦੇ ਰਹੇ ਆ। ਉਹਨਾਂ ਨੇ ਵੀ 2014 ਦੀ ਉਹ ਸੀਟ ਜਿੱਤੀ ਹੋਈ ਹੈ, ਪਰ ਜਦੋਂ ਟਿਕਟ ਨਹੀਂ ਮਿਲੀ ਤੇ ਰੋਸਾ ਹੋ ਗਿਆ। ਮੋਦੀ ਕਾ ਪਰਿਵਾਰ ਦਾ ਜਿਹੜਾ ਨਾਰਾ ਸੀ, ਉਹ ਵੀ ਨਾਂ ਦੇ ਮਗਰੋਂ ਹਟਾ ਦਿੱਤਾ। ਫਿਰ ਚਰਚਾ ਛਿੜੀ ਕਿ ਨਾ ਤਾਂ ਉਹ ਕਾਂਗਰਸ 'ਚ ਜਾ ਸਕਦੇ ਆ ਜਾਂ ਸ਼੍ਰੋਮਣੀ ਅਕਾਲੀ ਦਲ 'ਚ। ਆਪ 'ਚ ਤਾਂ ਉਹਨਾਂ ਨੇ ਕੀ ਜਾਣਾ, ਕਿਉਂਕਿ ਉੱਥੇ ਤਾਂ ਪਹਿਲਾਂ ਹੀ ਅਨਾਉਂਸ ਹੋ ਚੁੱਕੀ ਹੈ ਟਿਕਟ। ਪਰ ਅੱਜ ਕੱਲ੍ਹ ਚਰਚਾ ਜਿਹੜੀ ਇਹ ਹੈ ਕਿ ਜਿਹੜੀ ਉਹਨਾਂ ਨੂੰ ਮਨਾਉਣ ਚਲੇ ਗਏ ਸੁਨੀਲ ਜਾਖੜ ਸਾਰੀ ਟੀਮ ਨੂੰ ਨਾਲ ਲੈ ਕੇ, ਕਿ ਇੱਕ ਵੀ ਲੀਡਰ ਉਹ ਰੁੱਸਣ ਨਹੀਂ ਦੇਣਾ ਚਾਹੁੰਦੇ, ਕਿ ਮਸਾਂ ਮਸਾਂ ਪੈਰ ਲੱਗ ਰਹੇ ਆ ਸਾਰੇ ਪਾਸੇ।
ਦੇਖੋ, ਸਭ ਤੋਂ ਵੱਡੀ ਇਹ ਤੇ ਸਿਆਣਪ ਹੁੰਦੀ ਨਾ। ਦੇਖੋ, ਜਿਹੜੇ ਵਿਜੇ ਸਾਂਪਲਾ ਕੋਈ ਛੋਟਾ ਲੀਡਰ ਨਹੀਂ ਹੈਗਾ, ਇੱਕ ਵੱਡਾ ਲੀਡਰ, ਨੈਸ਼ਨਲ ਲੈਵਲ ਦਾ ਲੀਡਰ ਹੈ। 2014 ਦੇ ਵਿੱਚ ਉਹ MP ਬਣੇ ਨੇ, ਫਿਰ ਸੈਂਟਰ ਦੇ ਵਿੱਚ ਵਜ਼ੀਰ ਹੈ। 19 ਚ ਉਹਨਾਂ ਦੀ ਟਿਕਟ ਕੱਟ ਕੇ ਸੋਮ ਪ੍ਰਕਾਸ਼ ਨੂੰ ਬਣਾ ਦਿੱਤਾ ਤੇ ਫਿਰ ਉਹਨਾਂ ਨੂੰ ਉੱਥੇ ਐਡਜਸਟ ਕੀਤਾ ਗਿਆ, ਨੈਸ਼ਨਲ ਐਸਸੀ ਕਮਿਸ਼ਨ ਦਾ ਚੇਅਰਮੈਨ ਲਾਇਆ ਗਿਆ। ਹੁਣ ਉਹਨਾਂ ਨੂੰ ਲੱਗਦਾ ਸੀ ਕਿ ਸੋਮ ਪ੍ਰਕਾਸ਼ ਸਾਹਿਬ ਦੀ ਏਜ 75 ਸਾਲ ਤੋਂ ਟੱਪ ਗਏ ਨੇ ਤੇ ਮੇਰਾ ਨੰਬਰ ਲੱਗੂਗਾ। ਉਹਨਾਂ ਨੇ ਵੀ ਸਰਵੇਖਣ ਕਰਾਇਆ, ਉਹਨੂੰ ਲੱਗਾ ਕਿ ਉਹ ਜ਼ਿਆਦਾ ਐਕਟਿਵ ਨੇ, ਉਹਨਾਂ ਨੂੰ ਦੇ ਦਿੱਤੀ ਟਿਕਟ। ਹੁਣ ਇਹ ਖਾਸੀਅਤ ਤੇ ਵਿਜੇ ਸਾਂਪਲਾ ਦੀ ਵੀ ਹੈ ਨਾ, ਉਹ ਹਾਲੇ ਤੱਕ ਉਹਨੇ ਕੋਈ ਪਾਰਟੀ ਜੁਆਇਨ ਨਹੀਂ ਕੀਤੀ, ਹਾਲਾਂਕਿ ਉਹਦੇ ਵਾਸਤੇ ਦਰਵਾਜ਼ੇ ਖੁੱਲੇ ਸੀ, ਕਾਂਗਰਸ ਦਾ ਦਰਵਾਜ਼ਾ ਵੀ ਖੁੱਲਾ ਸੀ ਤੇ ਅਕਾਲੀ ਦਲ ਦਾ ਵੀ ਦਰਵਾਜ਼ਾ ਖੁੱਲਾ। ਇਹ ਵਿਜੇ ਸਾਂਪਲਾ ਜਾਂ BJP ਦੇ ਲੀਡਰ ਦੇ ਵਿੱਚ ਤੇ ਕਾਂਗਰਸ ਦੇ ਲੀਡਰ 'ਚ ਦੇਖੋ ਕਿੰਨਾ ਜ਼ਮੀਨ ਆਸਮਾਨ ਦਾ ਫਰਕ ਆ। ਇਹ ਨਾਰਾਜ਼ ਹੋ ਕੇ ਵੀ ਕਿਸੇ ਪਾਰਟੀ 'ਚ ਨਹੀਂ ਗਏ ਤੇ ਰਵਨੀਤ ਬਿੱਟੂ ਹੋਣੀ ਤਿੰਨ ਵਾਰ MP ਆ, ਚੁੱਪ ਚਪੀਤੇ BJP 'ਚ ਸ਼ਾਮਲ ਹੋ ਗਏ। ਫਰਕ ਨਾ, ਪਾਰਟੀ ਪ੍ਰਤੀ ਵਫਾਦਾਰੀ ਤੇ ਹੈ ਨਾ, ਬੰਦਾ ਗਿਆ ਤੇ ਨਹੀਂ। ਹਾਲਾਂਕਿ ਅਕਾਲੀ ਦਲ ਦੇ ਸੁਖਬੀਰ ਸਿੰਘ ਬਾਦਲ ਨਾਲ ਮੀਟਿੰਗ ਹੋਈ, ਕਾਂਗਰਸੀਆਂ ਦੇ ਨਾਲ ਵੀ ਗੱਲ ਚੱਲੀ। ਅਕਾਲੀ ਦਲ ਨੇ ਤੇ ਇਹ ਵੀ ਕਹਿਤਾ ਕਿ ਤੁਸੀਂ ਸਾਡੇ ਵੱਲੋਂ ਹੁਸ਼ਿਆਰਪੁਰ ਤੋਂ ਚੋਣ ਲੜੋ, ਤੁਹਾਡਾ ਜਿਹੜਾ ਲੜਕਾ ਵਾ ਅਸੀਂ ਅਗਲੀ ਵਾਰ 27 ਦੀ ਵਿਧਾਨ ਸਭਾ ਚੋਣਾਂ 'ਚ ਉਹਨੂੰ ਫਗਵਾੜੇ ਤੋਂ ਲੜਾਵਾਂਗੇ। ਪਰ ਉਹਨੇ ਅਜੇ ਫੈਸਲਾ ਲਾਤਾ ਸੋਚਿਆ। ਸੁਨੀਲ ਜਾਖੜ ਤੇ ਅੱਜ ਘਰ ਗਏ ਨਾ ਉਹਨਾਂ ਦੇ ਬਤੌਰ ਸੂਬਾ ਪ੍ਰਧਾਨ, ਉਸ ਤੋਂ ਪਹਿਲਾਂ ਤੇ ਉਹਨਾਂ ਨੂੰ ਜੇਪੀ ਨੱਡਾ ਸਾਹਿਬ ਨੇ ਵੀ ਦਿੱਲੀ ਬੁਲਾ ਲਿਆ ਵੀ ਮੈਨੂੰ ਦੱਸੋ ਕੀ ਆ। ਤੇ ਹੋ ਸਕਦਾ ਉਹਨਾਂ ਨੇ ਪ੍ਰੋਮਿਸ ਕੀਤਾ ਹੋਵੇ ਕਿ ਕੋਈ ਗੱਲ ਨਹੀਂ, ਆਪਣੀ ਸਰਕਾਰ ਬਣ ਲੈਣ ਦਿਓ, ਤੁਹਾਨੂੰ ਕੀ ਪਤਾ ਰਾਜ ਸਭਾ ਮੈਂਬਰ ਭੇਜ ਦਈਏ, ਤੁਹਾਨੂੰ ਫਿਰ ਵਜ਼ੀਰ ਬਣਾ ਦਾਂਗੇ। BJP ਕੋ ਦੇਣ ਵਾਸਤੇ ਬਹੁਤ ਕੁਝ ਆ ਤੇ ਕਾਂਗਰਸ ਅਕਾਲੀ ਦਲ ਕੋ ਦੇਣ ਵਾਸਤੇ ਕੁਝ ਨਹੀਂ ਹੈਗਾ। ਇਸ ਕਰਕੇ ਅੱਜ ਦੀ ਤਰੀਕ ਨਾਲ ਤੇ ਵਿਜੇ ਸਾਂਪਲਾ ਰੁਕ ਗਏ ਨੇ। ਇਹ ਉਹਨਾਂ ਨੇ ਸੋਚਿਆ ਕਿ ਠੀਕ ਹੈ, ਮੈਂ ਅਕਾਲੀ ਦਲ ਦੇ ਵਿੱਚ ਕੀ, ਕਿਉਂਕਿ ਇਸ ਟਾਈਮ ਅਕਾਲੀ ਦਲ ਤੇ ਕਾਂਗਰਸ ਉਹ ਕਹਿੰਦੇ ਉਹਨਾਂ ਦੀ ਜਿਹੜੀਆਂ ਡੁੱਬਦੇ ਹੋਏ ਜਹਾਜ਼ ਦੇ ਬਰਾਬਰ ਆ, ਤੇ ਬੰਦਾ ਪੈਰ ਤੇ ਉੱਥੇ ਰੱਖ ਦਿੰਦਾ ਨਾ ਜਿੱਥੇ ਉਹਨੂੰ ਪਤਾ ਕਿ ਮੈਂ ਮੰਜ਼ਿਲ ਤੇ ਪਹੁੰਚ ਜਾਣਾ ਹੈਗਾ। ਨਾਰਾਜ਼ਗੀ ਠੀਕ ਆ, ਉਹਨਾਂ ਨੇ ਮੋਦੀ ਦਾ ਪਰਿਵਾਰ ਹਟਾ ਲਿਆ ਤੇ ਹਰਿਆਣੇ ਦੇ ਅਨਿਲ ਵਿਜ ਸਾਹਿਬ ਨੇ ਵੀ ਹਟਾ ਲਿਆ ਸੀ, ਫਿਰ ਲਾ ਲਿਆ ਤੇ ਉਹਨਾਂ ਨੂੰ ਮਿਲਾ ਲਿਆ, ਕੀ ਪਤਾ ਮੰਨ ਜਾਣ। ਪਰ ਉਹਨੂੰ ਪਤਾ ਕਿ ਜੇ ਮੈਂ ਅੱਜ ਦੀ ਤਰੀਕ ਦੇ ਵਿੱਚ ਕਾਂਗਰਸ ਪਾਰਟੀ ਦੇ ਵਿੱਚ ਜਾਂਦਾ ਤੇ ਉਹਦੇ 'ਚ ਮੇਰਾ ਫਾਇਦਾ ਕੀ ਆ? ਮੈਂ ਟਿਕਟ ਮਿਲ ਵੀ ਜਾਂਦੀ ਜੇ ਮੈਂ ਹਾਰ ਗਿਆ, ਜਾਂ ਮੈਂ ਅਕਾਲੀ ਦਲ ਦੇ ਵਿੱਚ ਚਲਾ ਜਾਂ ਜੇ ਮੈਂ ਹਾਰ ਗਿਆ, ਇਹਦੇ ਨਾਲ ਤਾਂ ਮੈਂ ਬੀਜੇਪੀ 'ਚ ਨਾ, ਬੀਜੇਪੀ ਦੀ ਵੇਖ 24 ਦੇ ਵਿੱਚ ਸਰਕਾਰ ਬਣ ਗਈ, ਫਿਰ ਤੇ ਵੀ ਮੈਂ ਐਸਸੀ ਕਮਿਸ਼ਨ ਦਾ ਚੇਅਰਮੈਨ ਰਹੂੰਗਾ ਨਾ, ਕਿਉਂਕਿ ਬੀਜੇਪੀ ਕੋ ਐਡਜਸਟ ਕਰਨ ਵਿੱਚ ਬੜੇ ਨੇ, ਕਈ ਸਟੇਟ ਨੇ, ਇਲੈਕਸ਼ਨਾਂ ਹੋਣੀਆਂ ਨੇ, ਕਿਤੇ ਨਾ ਕਿਤੇ ਰਾਜ ਸਭਾ ਖਾਲੀ, ਉੱਥੋਂ ਐਡਜਸਟਮੈਂਟ ਕਰ ਜਾਂਦੇ। ਜਿਵੇਂ ਅੰਮ੍ਰਿਤਸਰ ਬਾਰੇ ਇੱਕ ਅੰਮ੍ਰਿਤਸਰ ਦੇ ਲੋਕਾਂ ਦੀ ਗੱਲ ਕੀ ਸ਼ੁਰੂ ਹੋ ਗਈ ਆ, ਉਹ ਕਹਿ ਰਹੇ ਕਿ ਬੀਜੇਪੀ ਜਿਹੜਾ ਵੀ ਇੱਥੇ ਹਾਰਦਾ ਨਾ ਬੀਜੇਪੀ ਦਾ ਲੀਡਰ, ਉਹਨੇ ਵਜ਼ੀਰ ਤੇ ਬਣਨਾ ਹੀ ਬਣਨਾ, ਆਪਾਂ ਕਿਉਂ ਨਾ ਦੋ ਬੰਦੇ ਜਿਤਾ ਦਈਏ। ਹਰ ਵਾਰ ਉਹ ਕਾਂਗਰਸ ਨੂੰ ਜਿਤਾ ਦਿੰਦੇ ਨੇ, ਬੀਜੇਪੀ ਨੂੰ ਹਾਰ ਜਾਂਦੇ ਨੇ। ਇੱਕ ਕਾਂਗਰਸ ਦਾ ਐਮਪੀ ਬਣ ਜਾਂਦਾ, ਇੱਕ ਬੀਜੇਪੀ ਦਾ ਰਾਜ ਸਭਾ ਐਮਪੀ ਬਣ ਜਾਂਦਾ, ਸੈਂਟਰ ਦੇ ਵਿੱਚ ਵਜ਼ੀਰ ਬਣ ਜਾਂਦਾ। ਕੈਪਟਨ ਅਮਰਿੰਦਰ ਸਿੰਘ ਐਮਪੀ ਬਣ ਗਏ, ਅਰੁਣ ਜੇਤਲੀ ਹਾਰ ਗਏ, ਅਰੁਣ ਜੇਤਲੀ ਸੈਂਟਰ ਰਾਜ ਸਭਾ ਮੈਂਬਰ ਬਣ ਗਏ, ਸੈਂਟਰ 'ਚ ਵਜ਼ੀਰ ਬਣ ਗਏ। ਉਸ ਤੋਂ ਬਾਅਦ 2019 ਦੇ ਵਿੱਚ ਗੁਰਜੀਤ ਔਜਲਾ ਆ ਗਏ ਨੇ, ਗੁਰਜੀਤ ਸਿੰਘ ਔਜਲਾ ਜਿੱਤ ਜਾਂਦੇ ਨੇ, IFS ਅਧਿਕਾਰੀ ਹਰਦੀਪ ਸਿੰਘ ਪੁਰੀ ਲਿਆਉਂਦੇ ਨੇ, ਹਰਦੀਪ ਸਿੰਘ ਪੁਰੀ ਹਾਰ ਜਾਂਦੇ ਨੇ, ਉਹਨੂੰ ਰਾਜ ਸਭਾ ਮੈਂਬਰ ਬਣਾ ਕੇ ਉਹਨੂੰ ਸੈਂਟਰ 'ਚ ਵਜ਼ੀਰ ਬਣਾ ਦਿੰਦੇ। ਤੇ ਹੁਣ ਮਾਝੇ ਵਾਲੇ ਕੀ ਕਹਿੰਦੇ ਨੇ ਕਿ ਇਸ ਵਾਰ ਫਿਰ ਗੁਰਜੀਤ ਔਜਲਾ ਜੇ ਜਿੱਤ ਗਿਆ ਤੇ ਜੇ ਤਰਨਜੀਤ ਸਿੰਘ ਸੰਧੂ ਹਾਰ ਗਏ, ਇਹਨੂੰ ਫਿਰ ਮੋਦੀ ਸਾਹਿਬ ਨੇ ਰਾਜ ਸਭਾ ਮੈਂਬਰ ਬਣਾ ਦੇਣਾ ਹੈਗਾ, ਫਿਰ ਇਹਨੂੰ ਵਜ਼ੀਰ ਬਣਾ ਦੇਣਾ। ਇਹ ਉੱਥੇ ਗੱਲ ਇਹ ਚੱਲ ਰਹੀ ਹੈ ਕਿ ਬੀਜੇਪੀ ਦੇ ਵਿੱਚ ਹਾਰਨ ਤੋਂ ਬਾਅਦ ਵੀ ਫਾਇਦਾ ਹੀ ਫਾਇਦਾ, ਸਭ ਦਾ ਮਾੜਾ ਨਹੀਂ ਹੈਗਾ। ਅੰਮ੍ਰਿਤਸਰ ਖਾਸ ਕਰਕੇ ਤਿੰਨ ਵਾਰ ਹੈ, ਤਿੰਨੇ ਚੋਟੀ ਦੇ, ਜੇਤਲੀ ਸਾਹਿਬ ਚੋਟੀ ਦਾ, ਹਰਦੀਪ ਸਿੰਘ ਪੁਰੀ ਚੋਟੀ ਦਾ ਅਫਸਰ, ਤਰਨਜੀਤ ਸਿੰਘ ਸੰਧੂ ਚੋਟੀ ਦਾ ਅਫਸਰ, ਅਮਰੀਕਾ ਦਾ ਰਾਜਦੂਤ ਰਹਿ ਕੇ ਆਇਆ ਬੰਦਾ ਔਰ ਸਮੁੰਦਰੀ ਪਰਿਵਾਰ ਦੇ ਨਾਲ ਸੰਬੰਧ ਰੱਖਦੇ ਨੇ। ਉਹ ਕਹਿੰਦੇ ਫਿਰ ਕੀ ਹੋ ਗਿਆ ਜੇ ਪਤਾ ਨਹੀਂ ਹੁਣ 4 ਤਰੀਕ ਨੂੰ ਕੀ ਰਿਜ਼ਲਟ ਆਉਣੇ, ਲੇਕਿਨ ਅੰਮ੍ਰਿਤਸਰ ਦੇ ਵਿੱਚ ਗੱਲ ਫੈਲ ਗਈ ਆ ਕਿ ਕੋਈ ਗੱਲ ਨਹੀਂ, ਜੇ ਹਾਰ ਵੀ ਜਾਊਗਾ ਤੇ ਬੀਜੇਪੀ ਵਾਲਾ ਦਿਲ ਛੋਟਾ ਨਾ ਕਰਨ, ਦਿਲ ਵੱਡਾ ਹੀ ਰੱਖਣ। ਪਹਿਲਾਂ ਤਾਂ ਉੱਥੋਂ ਤਿੰਨ ਜਾਣੇ ਸੀ, ਗੁਰਜੀਤ ਔਜਲਾ ਲੋਕ ਸਭਾ ਦਾ ਐਮਪੀ, ਸ਼ਵੇਤ ਮਲਕ ਰਾਜ ਸਭਾ ਦਾ ਐਮਪੀ, ਫਿਰ ਜੇਤਲੀ ਸਾਹਿਬ ਹਾਰ ਕੇ ਫਿਰ ਐਮਪੀ ਰਾਜ ਸਭਾ, ਫਿਰ ਮਿਨਿਸਟਰ, ਹਰਦੀਪ ਸਿੰਘ ਪੁਰੀ ਹਾਰ ਕੇ ਫਿਰ ਮਿਨਿਸਟਰ। ਹੁਣ ਤਰਨਜੀਤ ਸਿੰਘ ਸੰਧੂ ਦੇਖੋ ਕੀ ਕਰਦੇ ਕਿ ਨੇ, ਕਿਤੇ ਹੈਟ੍ਰਿਕ ਤਾਂ ਨਹੀਂ ਹੋ ਗਈ ਬੀਜੇਪੀ ਦੀ, ਹਾਰ ਕੇ ਫਿਰ ਰਾਜ ਸਭਾ ਫਿਰ ਸੈਂਟਰ ਦਾ ਵੀ। ਹੋ ਸਕਦਾ ਇਸੇ ਤਰ੍ਹਾਂ ਉਹਨੂੰ ਮਨਾਇਆ ਹੋਵੇ ਕਿ ਕੋਈ ਗੱਲ ਨਹੀਂ, ਜੇ ਬੀਜੇਪੀ ਇੱਥੋਂ ਜਿੱਤਦੀ ਤੇ ਤੈਨੂੰ ਐਡਜਸਟ ਕਰਾਂਗੇ, ਤੇਰਾ ਪਹਿਲਾਂ ਹੀ ਆ, ਤੇ ਜੇ ਤੈਨੂੰ ਅਕਾਲੀ ਦਲ ਕਹਿ ਰਿਹਾ ਕਿ ਅਸੀਂ ਲੜਾਵਾਂਗੇ ਤੇਰੇ ਮੁੰਡੇ ਨੂੰ ਅਸੀਂ ਦੇਵਾਂਗੇ, ਤਾਂ ਅਸੀਂ ਵੀ ਮੁੰਡੇ ਨੂੰ ਟਿਕਟ ਦੇ ਸਕਦੇ। ਜੇ ਸੋਮ ਪ੍ਰਕਾਸ਼ ਦੀ ਘਰ ਵਾਲੀ ਨੀਤਾ ਸੋਮ ਪ੍ਰਕਾਸ਼ ਨੂੰ ਟਿਕਟ ਮਿਲ ਗਈ, ਤੇਰੇ ਮੁੰਡੇ ਨੂੰ ਵੀ ਦੇ ਦਾਂਗੇ ਫਗਵਾੜੇ। ਗੱਲ ਤੇ ਸੌਦੇਬਾਜ਼ੀ ਦੀ ਨਾ, ਗੱਲ ਤੇ ਇੱਕ ਸੀਟ ਦੀ ਆ। ਤੇ ਤੁਸੀਂ ਤੇ ਆਲਰੇਡੀ ਜਨਾਬ ਜਿਹੜਾ ਸੈਂਟਰ ਦਾ ਕਮਿਸ਼ਨ ਹੁੰਦਾ ਨਾ ਸੰਦੀਪ, ਉਹ ਸਟੇਟ ਦੇ ਚੀਫ ਮਿਨਿਸਟਰ ਦੇ ਬਰਾਬਰ ਹੁੰਦਾ। ਤੁਸੀਂ ਤੇ ਇੱਕ ਐਸਸੀ ਕਮਿਸ਼ਨ ਦੇ ਚੇਅਰਮੈਨ, ਜਿਹੜੇ ਮਰਜ਼ੀ ਸਟੇਟ ਦੇ ਡੀਜੀਪੀ ਨੂੰ, ਜਿਹੜੇ ਮਰਜ਼ੀ ਸਟੇਟ ਦੇ ਮੁੱਖ ਸਕੱਤਰ ਨੂੰ ਤਲਬ ਕਰ ਲਓ, ਤੁਹਾਡੇ ਕੋਲ ਤਾਂ ਪਾਵਰਾਂ ਹੀ ਇੰਨੀਆਂ ਜ਼ਿਆਦੀਆਂ। ਜ਼ਰੂਰੀ ਤਾਂ ਨਹੀਂ ਐਮਪੀ ਬਣ ਕੇ ਪਾਵਰਾਂ, ਪਰ ਇਹ ਕਿ ਐਮਪੀ ਪਰ ਕੇ ਮੀਟਿੰਗਾਂ ਕਈ ਕੁਝ ਹੋ ਜਾਂਦਾ, ਲੱਲਾ ਭੱਬਾ ਹੋ ਜਾਂਦਾ, ਬਹੁਤ ਸਾਰੇ ਗੱਲਾਂ ਬਾਤਾਂ ਸੋਹਣੀਆਂ ਬਣ, ਤੁਹਾਡਾ ਸੋਹਣੀ ਰੋਟੀ ਲੱਗ ਜਾਂਦੀ ਹੈਗੀ ਆ। ਫਿਰ ਦਾਅ ਲੱਗਿਆ ਵਜ਼ੀਰ, ਵਜ਼ੀਰ ਵੈਸੇ ਵਜ਼ੀਰ, ਪਰ ਐਸਸੀ ਕਮਿਸ਼ਨ ਦਾ ਵੀ ਮਾੜਾ ਅਹੁਦਾ ਨਹੀਂ ਹੈਗਾ। ਹੁਣ ਦੇਖੋ, ਜਾਖੜ ਸਾਹਿਬ ਦੇ ਨਾਲ ਮੁਲਾਕਾਤ ਹੋਈ ਆ, ਸਾਂਪਲਾ ਸਾਹਿਬ ਮੰਨਦੇ ਕਿ ਨਹੀਂ ਮੰਨਦੇ ਇਹ ਆ। ਜੇ ਨਾ ਮੰਨੇ ਤੇ ਇਹ ਕਹਿੰਦੇ ਕਿ ਅਕਾਲੀ ਦਲ ਦੇ ਵਿੱਚ ਪੱਕੇ ਨੇ। ਅਕਾਲੀ ਦਲ ਕਾਂਗਰਸ ਵੀ ਕਹਿੰਦੇ ਕਿ ਤੇਲ ਚੋਣ ਵਾਲੇ ਬਾਹਰ ਖੜੀਆਂ ਨੇ ਵੀ ਆਓ ਜਲਦੀ ਤੇਲ ਚੋਈਏ ਤੇ ਕਾਂਗਰਸ ਦੇ ਵਿਹੜੇ ਆ ਜਾਓ। ਸੁਖਬੀਰ ਬਾਦਲ ਉਹਨਾਂ ਦੇ ਨਾਲ ਮੀਟਿੰਗਾਂ ਹੋ ਚੁੱਕੀਆਂ। ਹੁਣ ਸਾਂਪਲਾ ਸਾਹਿਬ ਇੱਕ ਨੈਸ਼ਨਲ ਪ੍ਰਧਾਨ ਨੇ ਗੱਲਬਾਤ ਕਰਤੀ, ਉਹਨਾਂ ਨੇ ਹੁਣ ਸੁਨੀਲ ਜਾਖੜ ਸਾਹਿਬ ਦੀ ਡਿਊਟੀ ਲਾਤੀ। ਪਰ ਇਹ ਹੈ, ਇਹ ਹਜੇ ਮੀਟਿੰਗਾਂ ਉਹਨੂੰ ਮਨਾ ਰਹੇ ਨੇ ਰੁੱਸੇ ਨੂੰ। ਕਾਂਗਰਸ ਕਹਿੰਦੀ ਜਿੰਨੇ ਜਾਣਾ ਜਾਓ, ਸਾਨੂੰ ਲੋੜ ਤੇ ਨਾ ਉਹਨਾਂ ਕਾਂਗਰਸ ਪਾਰਟੀ ਨੂੰ ਪਤਾ ਹੀ ਲੱਗਦਾ ਹੈਗਾ ਕਿ ਕਿਹੜਾ ਬੰਦਾ ਕਿਹੜੇ ਵੇਲੇ ਭੱਜ ਗਿਆ। ਨਾ ਤੇ ਉਹਨਾਂ ਦਾ ਰਵਨੀਤ ਸਿੰਘ ਬਿੱਟੂ ਬਾਰੇ ਪਤਾ ਲੱਗਾ, ਨਾ ਪਤਾ ਲੱਗਾ ਡਾਕਟਰ ਚੱਬੇਵਾਲ ਬਾਰੇ, ਨਾ ਪਤਾ ਲੱਗਾ, ਨਾ ਜੀਪੀ ਬਾਰੇ ਪਤਾ ਲੱਗਾ। ਉਹ ਤਾਂ ਸੁੱਤੀ ਹੋਈ ਪਾਰਟੀ, ਗਵਾਚੀ ਹੋਈ ਪਾਰਟੀ, ਉਹਨਾਂ ਨੂੰ ਕੁਝ ਪਤਾ ਨਹੀਂ ਲੱਗਦਾ ਹੈਗਾ। ਤੇ ਹੁਣ ਤੇ ਚਰਚੇ ਨੇ ਕਿ ਕਈ ਸੀਟਾਂ ਤੇ ਕਾਂਗਰਸ ਪਾਰਟੀ ਅੰਦਰ ਖਾਤੇ ਸਿਆਸੀ ਸੌਦੇ ਵੀ ਕਰ ਗਏ ਕਿ ਨੇ। ਹੁਣ ਇਹ ਪੰਜਾਬ ਦੀ ਜਨਤਾ ਨੇ ਦੇਖਣਾ ਹੈਗਾ, ਕਈਆਂ ਨੂੰ ਸਬਕ ਸਿਖਾਉਣਾ। ਹੋ ਸਕਦਾ ਕਿ ਇਸ ਵਾਰ ਪੰਜਾਬ ਦੀ ਜਨਤਾ, ਹਵਾ ਤੇ ਹਲੇ ਕੋਈ ਬਣੀ ਨਹੀਂ ਹੈਗੀ, ਪਰ ਦਲ ਬਦਲੂਆਂ ਨੂੰ ਲੈ ਕੇ ਪੰਜਾਬ ਦੇ ਵਿੱਚ ਇੱਕ ਬਹੁਤ ਵੱਡੀ ਚਰਚਾ ਬਣ ਚੁੱਕੀ ਕਿ ਉਹ ਦਲ ਬਦਲੂਆਂ ਨੂੰ ਲੈ ਕੇ ਪੰਜਾਬ ਦੀ ਜਨਤਾ ਇਸ ਵਾਰ ਕੀ ਸੋਚ ਕੇ ਬੈਠੀ ਹੈਗੀ ਆ।